ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਅੱਜ ਆਪਾਂ ਪਹੁੰਚੇ ਆ ਜੀ ਸਹੌਲੀ ਆਪਣੀ ਕਣਕ ਵੱਢਣ ਤੇ ਟਰਾਲੀ ਲਿਆਂਦੀ, ਲਾਉਣੇ ਆ ਤਰਪਾਲ ਬੰਨ੍ਹਦੇ ਆ ਇਹਦੇ ਨਾਲ ਤੇ ਮਸ਼ੀਨ ਵੀ ਪਹੁੰਚ ਗਈ ਆ। ਦੇਖੋ, ਗਰੀਸ ਪਾਣੀ ਕਰਦੇ ਨੇ ਮਾੜਾ ਮੋਟਾ ਆ ਗਏ ਤੇ ਟਾਈਮ ਨਾਲ ਏਸੀ ਵਾਲੀ ਆਈ ਵੀ ਆ ਤੇ ਲੱਗਦੇ ਆ ਫਿਰ ਕੱਟ ਲਾਉਣੇ ਆ, ਚਲਾਉਣੇ ਆ, ਕੰਮਕਾਰ ਦੇਖਦੇ ਆ ਕੀ ਝਾੜ ਰਹਿੰਦਾ, ਕੀ ਗੱਲਬਾਤ ਆ। ਉਰੇ ਕੱਲਰ ਵਾਲੀ ਜ਼ਮੀਨ ਆ, ਕਿੰਨਾ ਕੁ ਝਾੜ ਆਉਂਦਾ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਸਾਰਾ ਦੱਸਾਂਗੇ ਜੋ ਵੀ ਹੈਗਾ। ਤੇ ਟਰਾਲੀ ਇੱਕ ਆ ਗਈ 21 ਫੁੱਟੀ ਤੇ ਦੂਸਰੀ ਆ ਜੂਗੀ। ਦੋ ਟਰਾਲੀਆਂ ਹੋਣੀਆਂ ਨੇ। 16-17 ਕੁ ਖੇਤ ਹੈਗੇ ਜੋ ਵੀ 20 ਤੱਕ ਜਿੰਨੇ ਵੀ ਹੈਗੇ, ਸਾਰਾ ਦਿਖਾਉਣੇ ਅੱਜ ਆਪਣੀ ਕੱਟਣ ਆਏ ਆ ਉਰੇ। ਜੀ ਆਹ ਲੱਗਿਆ ਲੀਵਰ ਲੂਵਰ ਲਾਉਂਦੇ ਨੇ, ਸੈਟਿੰਗ ਕਰਦੇ ਨੇ ਆਪਦੀ। ਲਵੇ ਲਵੇ ਦੀ ਸਾਈਡ ਆਪਾਂ ਵੱਢ ਲਈ ਸੀ ਪਹਿਲਾਂ ਹੀ ਖਾਲ ਕਰਕੇ। ਆਹ ਘੇਰਾ ਬਗਲਦੇ ਆ, ਫਿਰ ਲਾਗਾਂ ਲੂਗਾਂ ਚੱਕ ਲੈਣਗੇ ਬੰਦੇ ਸਾਰੇ ਪਲਾਟ ਦੀਆਂ। ਪੂਰਾ ਸਹੀ ਆ ਮਿੱਤਰੋ, ਓਕੇ ਆ ਰਿਪੋਰਟ। ਦੂਸਰੀ ਕੰਬਾਈਨ ਵਰਗਾ ਹੀ ਕੱਢਦੀ ਆ, ਡਬਲ ਥ੍ਰੈਸ਼ਰ ਹੋਣ ਕਰਕੇ ਵੀ ਇਹ। ਤੇ ਉਰੇ ਥੋੜੀ ਜੀ ਨਾ ਕਣਕ ਆਪਣੀ ਡਿੱਗੀ ਤੀ, ਜਦ ਆਪਾਂ ਪਾਣੀ ਲਾਇਆ, ਜਦ ਹਵਾ ਚੱਲ ਗਈ ਤੇ ਕੱਲਰ ਦੀ ਧਰਤੀ ਹੋਣ ਕਰਕੇ ਪਾਣੀ ਛੇਤੀ ਸੁੱਕਿਆ ਨਹੀਂ, ਇਸ ਕਰਕੇ ਪਲਟਾ ਖਾ ਗਈ ਤੀ ਕਣਕ। ਉਲਝੀ ਜੀ ਹੋਈ ਆ, ਨਾ ਇਹ ਖੜੀਆਂ 'ਚ ਗਿਣੀ ਜਾਂਦੀ ਆ, ਨਾ ਡਿੱਗੀਆਂ 'ਚ ਗਿਣੀ ਜਾਂਦੀ ਆ। ਦੇਖੋ ਆ ਜਿਵੇਂ ਢੇੜੀਆਂ ਜੀਆਂ ਨੇ, ਵੱਢਣੀਆਂ ਸਾਰੀ ਨੀਚੇ ਹੀ ਪੈਣੀਆਂ ਫਿਰ। ਆ ਲਵੇ ਮਾੜਾ ਮੋਟਾ ਪੈ ਗਿਆ ਪਾਣੀ, ਕਿਉਂਕਿ ਮੱਕੀ ਨੂੰ ਪਾਣੀ ਦੇਣਾ ਜ਼ਰੂਰੀ ਆ। ਇੰਨੇ ਕੁ ਪਾਣੀ ਦਾ ਕੁਛ ਨਹੀਂ ਹੁੰਦਾ ਜਿਹੜਾ ਪੈ ਗਿਆ, ਇੱਕ ਅੱਧਾ ਗੇੜਾ ਹੀ ਆ। ਜੀ ਮਿੱਤਰੋ, ਚੱਲਦਾ ਜੀ ਕੰਮਕਾਰ ਤੇ ਏਸੀ ਆਪਣਾ 26 ਤੇ ਹੋ ਗਿਆ ਅੱਜ ਫੇਰ ਟਾਈਮ ਨਾਲੇ। 10:30 ਦਾ ਟਾਈਮ ਹੈ ਤੇ ਉੱਪਰੋਂ ਪਤਾ ਲੱਗਦਾ ਕਣਕ ਕਿੱਦਾਂ ਦੀ ਹੈ। ਜਿੱਥੇ ਕੱਲਰੀਆਂ ਨੇ ਉੱਥੇ ਕਣਕ ਕਾਫੀ ਡਾਊਨ ਆ ਤੇ ਬਾਕੀ ਠੀਕ ਠਾਕ ਆ। ਬਾਕੀ ਪਰਮਾਤਮਾ ਦੀ ਦੇਣ ਆ, ਜੋ ਦੇਣਾ ਉਹਨੇ ਹੀ ਦੇਣਾ। ਤੇ ਥੋੜੀ ਮੋਟਾ ਨੁਕਸਾਨ ਆਪਣੇ ਸੂਰਾਂ ਦਾ ਵੀ ਨੁਕਸਾਨ ਕਰਿਆ ਵਾ ਥੋੜਾ ਮੋਟਾ, ਮਿੱਧੀ ਪਈ ਆ, ਇਸ ਕਰਕੇ ਥੋੜੀ ਜਿਹੀ ਪਿਆਰ ਨਾਲੇ ਚੱਲਦੀ ਆ ਮਸ਼ੀਨ। ਤੇ ਹਲੇ ਥੋੜਾ ਜਿਹਾ ਦੁਪਹਿਰਾ ਵੀ ਨਹੀਂ ਲੱਗਿਆ, ਧੁੱਪ ਘੱਟ ਆ, ਮਾੜੀ ਜਿਹੀ ਧੁੱਪ ਚੜ ਜਾਵੇ ਫਿਰ ਤੁਰਨ ਲੱਗ ਜੂਗੀ। ਬਾਕੀ ਓਕੇ ਨੇ ਰਿਪੋਰਟਾਂ, ਘੈਂਟ ਆ, ਦਾਣਾ ਪੂਰਾ ਮੋਟਾ ਕਣਕ ਦਾ। ਦਿਖਾਉਣੇ ਆ ਤੁਹਾਨੂੰ ਟਰਾਲੀ 'ਚ ਜਾ ਕੇ। ਤੇ ਤਿੰਨ ਟੈਂਕ ਕੱਢ ਚੁੱਕੇ ਆ, ਚੌਥੇ ਦੀ ਤਿਆਰੀ ਏ। ਤੇ ਲਾਡੀ ਬਾਈ ਚਲਾ ਰਹੇ ਨੇ। ਲਾਡੀ ਬਾਈ ਪੂਰਾ ਖੁਸ਼ ਆ। ਖੁਸ਼ ਇਸ ਕਰਕੇ ਆ ਵੀ ਅੱਖਾਂ 'ਚ ਘੱਟਾ ਘੁੱਟਾ ਪੈਂਦਾ ਨਹੀਂ, ਤੁਹਾਨੂੰ ਪਤਾ ਹੀ ਆ, ਗਰਦੇ ਗੁਰਦੇ ਤੋਂ ਬਚਾਓ ਆ।
ਨਜ਼ਾਰਾ ਤਾਂ ਨਜ਼ਾਰਾ ਹੀ ਹੈ ਬਈ, ਜਿਹੜੇ ਸੀਸਿਆਂ ਦੇ ਵਿੱਚ ਬੈਠਾ। 2-3% ਜੁੱਲੀ ਸੁਧਰ ਜਾਂਦੀ ਹੈ ਬੰਦੇ ਦੀ। ਜੇ ਮਸ਼ੀਨ ਪੂਰਾ ਸਾਥ ਦੇਵੇ, ਫਿਰ ਫੁੱਲੇ ਸੁਧਰ ਜਾਂਦੀ ਆ। ਜੇ ਚਾਬੀ ਪਾਨਾ ਨਾ ਚਕਾਵੇ ਦਿਹਾੜੀ 'ਚ, ਫਿਰ ਸਿਰਾ ਗੱਲਬਾਤ ਹੀ ਹੁੰਦੀ ਆ, ਤੁਹਾਨੂੰ ਪਤਾ ਹੀ ਆ। ਨਹੀਂ ਠੰਡੇ ਚੋਂ ਕੈਬਨ ਚੋਂ ਨਿਕਲਣ ਨੂੰ ਕਿਹਦਾ ਜੀ ਕਰਦਾ? ਆਹ ਆਪਣੀ ਮੱਕੀ ਆ ਇੱਧਰ, ਮਾੜਾ ਮੋਟਾ ਲਵੇ ਕਿਤੇ ਕਿਤੇ, ਜਿਵੇਂ ਆਹ ਥੋੜੀ ਜਿਹੀ ਜਗ੍ਹਾ, 2 ਕੁ ਮੰਜੇ ਦੀ ਜਗ੍ਹਾ ਪਾਣੀ ਪੈ ਗਿਆ, ਕਿਉਂਕਿ ਪੱਕੀ ਧਰਤੀ ਆ, ਤੇੜਾਂ ਜੀਆਂ ਰਾਹੀਂ ਉਹ ਆ ਜਾਂਦਾ। ਧਿਆਨ ਤਾਂ ਪੂਰਾ ਰੱਖਿਆ ਬੰਦਿਆਂ ਨੇ, ਫਿਰ ਵੀ ਪੈ ਜਾਂਦਾ। ਬਾਕੀ ਮਿਲਦੇ ਆ ਤੁਹਾਨੂੰ ਹੁਣ ਜਾਂ ਟਰਾਲੀ 'ਚ ਕੱਢਦੇ ਆ ਦਾਣੇ, ਦਿਖਾਉਣੇ ਆ। ਓ ਜੀ ਮਿੱਤਰੋ, ਪੂਰੀ ਮੋਟੀ ਕਣਕ ਆ। ਓਕੇ ਨੇ ਰਿਪੋਰਟਾਂ। ਪਹਿਲਾਂ ਥੋੜੀ ਜਿਹੀ ਮੱਖੀ ਆਉਂਦੀ ਸੀ ਤੇ ਫਿਰ ਆਪਾਂ ਸਫਾਈ ਵਧਾਈ ਆ ਥੋੜੀ ਜਿਹੀ। ਡਿੱਗੀ ਵੀ ਹੋਣ ਕਰਕੇ ਮਾੜੀ ਮੋਟੀ ਆਊਗੀ, ਉਹ ਆਊਗੀ, ਕਿਉਂ ਕਣਕ ਡਿੱਗੀ ਵੀ ਆਪਣੀ। ਜਿਹੜੀ ਮਾੜੀ ਮੋਟੀ ਹਰੇਬਾਈ ਦਿਖਾਉਂਦੀ ਆ ਨਾ, ਜਿਵੇਂ ਆ ਮੰਨ ਲਓ ਚੂਹਿਆਂ ਦੀਆਂ ਵੱਢੀਆਂ ਵੀਆਂ ਬੱਲੀਆਂ ਨੇ, ਆਹ ਦੁਬਾਰੇ ਫੁੱਟੀਆਂ ਵੀਆਂ, ਐਦਾਂ ਮਾੜੀ ਮੋਟੀ ਦਿਖਾਉਂਦੀ ਆ, ਨਹੀਂ ਕਣਕ ਸਾਰੀ ਓਕੇ ਆ। ਤੇ ਥੋੜਾ ਮੋਟਾ ਗੁੱਲੀ ਡੰਡਾ ਵੀ ਹੈਗਾ ਵਿੱਚ। ਚੌਥਾ ਗੇੜਾ ਲਈ ਜਾਂਦਾ। ਆਹ ਵੀ ਕਲਾਸ ਦੀ ਮਸ਼ੀਨ ਚੱਲਦੀ ਆ ਜੀ ਆਹ, ਤੇ ਆਪਣੇ ਗਵਾਂਢੀ ਨਾਲ ਆਹ 14 ਵਿੱਘੇ 'ਚ ਇਹ ਵੀ ਕਲਾਸ ਦੀ, ਦੋਏ ਮਸ਼ੀਨਾਂ ਇਹਨਾਂ ਦੀਆਂ ਆਪਦੀਆਂ ਨੇ, ਆਪਦੀ ਘਰ ਦੀ ਕਣਕ ਕੱਟਦੇ ਨੇ ਇਹ। ਤੇ ਆਹ ਇਸ ਵਾਰ ਲੈ ਕੇ ਆਏ ਨੇ ਇਹ, 4, 4.5 ਲੱਖ ਦੀ ਕਹਿੰਦੇ ਨੇ। ਥੋੜੀ ਜਿਹੀ ਚੱਲੀ ਵੀ ਆ, ਦੇਖੋ, ਛੋਟੀ ਮਸ਼ੀਨ ਆ, 12 ਫੁੱਟ ਕਟਰ ਬਾਰ ਆ ਤੇ ਸਾਫ ਸੁਥਰੀ ਬਹੁਤ ਜ਼ਿਆਦੇ ਆ। ਕਿਸੇ ਫੌਜੀ ਵੀਰ ਭਰਾ ਕੋਲੋਂ ਲੈ ਕੇ ਆਏ ਨੇ, ਥੋੜੀ ਜਿਹੀ ਉਹ ਚੱਲੀ ਵੀ ਆ, ਉਹਨੇ ਵੀ ਘਰ ਵਾਸਤੇ ਰੱਖੀ ਵੀ ਤੀ। ਬਸ 2 ਕੁ ਦਿਨ ਦਾ ਕੰਮ ਰਹਿੰਦਾ ਉਰੇ, ਤਕਰੀਬਨ ਲਵੇ ਲਾ ਦੇਣਗੇ। ਆਹ ਏਰੀਆ ਤਾਂ ਸਾਰਾ ਵੱਢਿਆ ਗਿਆ, ਕੱਟਿਆ ਗਿਆ। ਦੇਖੋ, ਅੱਜ ਯਾਰ ਕੱਲ੍ਹ ਚ ਪੰਜ ਛੇ ਮਸ਼ੀਨਾਂ ਚੱਲਦੀਆਂ ਨੇ ਉਰੇ ਅੱਜ, ਵੱਟ ਨਾਲ ਵੱਟ। ਇੱਕ ਆਹ ਚੱਲਦੀ ਆ, ਦੇਖੋ, ਆਹ ਦੇ ਹਰੇ ਰੰਗ ਦੀ। ਤੇ ਇੱਕ ਇੱਥੇ ਕੁ ਚੱਲਦੀ ਆ ਸਫੈਦਿਆਂ ਕੋ ਆ ਉੱਪਰਲੀ ਸਾਈਡ। ਤੇ ਇੱਕ ਆਹ ਚੱਲਦੀ ਆ ਸਾਹਮਣੇ, ਆ ਦੇਖੋ ਗਰਦਾ ਉੱਡਦਾ ਆ ਮੱਕੀ ਦੇ ਉੱਪਰਲੀ ਸਾਈਡ ਆ, ਤੁਹਾਨੂੰ ਛਤਰੀ ਦੀਂਹਦੀ ਆ। ਅੱਜ ਬੱਦਲਬਾਈ ਵੀ ਆ ਤੇ ਹਵਾ ਵੀ ਫੁੱਲ ਚੱਲਦੀ ਆ।
ਪਰਲਾ ਘੇਰਾ ਵੱਢਿਆ ਗਿਆ ਤੇ ਨਵੇਂ ਘੇਰੇ 'ਚ ਇੱਧਰਲੇ 'ਚ ਵੜ ਗਿਆ ਲਾਡੀ ਬਾਈ। ਆ ਦੇਖੋ, ਉਰੋਂ ਲੈ ਚੱਲਿਆ ਗੇੜਾ ਇੱਧਰ ਤੇ ਆਹ ਪਲਾਟ ਰਹਿ ਗਿਆ ਆਪਣਾ ਸਾਰਾ, ਆਹ ਮੱਕੀ ਤੱਕ ਇੱਧਰ ਇੱਥੇ ਤੱਕ। ਤੇ ਟਰਾਲੀ ਦਾ ਪਿਛਲਾ ਪਾਸਾ ਤਾਂ ਟੀਸੀ ਕੱਢਤੀ ਆ ਦੇਖੋ। ਇੱਕ ਟੈਂਕ, ਡੇਢ ਟੈਂਕ ਇੱਥੇ ਕੁ ਪਊ ਹੋਰ, ਮੰਨ ਲਓ ਦੋ ਟੈਂਕ ਪੈ ਜਾਣਗੇ। 21 ਫੁੱਟੀ ਟਰਾਲੀ ਕਰਤੀ, ਹੁਣ ਇਹ ਨਹੀਂ ਪਤਾ ਵੀ ਵਜਨ ਕਿੰਨਾ ਹੋਊਗਾ। 200 ਕੁਆਂਟਲ ਹੁੰਦਾ, 180 ਹੁੰਦਾ, 200 ਪਾਰ ਹੁੰਦਾ। ਕਣਕ ਦੀ ਕਦੇ ਆਪਾਂ ਟਰਾਲੀ ਭਰੀ ਨਹੀਂ, ਪਹਿਲੀ ਵਾਰੀ ਭਰੀ ਹੈ। ਜੇ ਤਾਂ ਟੀਸੀ ਕੱਢ ਲਈ ਫੇਰ ਦੱਸਾਂਗੇ, ਜੇ ਘੱਟ ਹੋਇਆ ਤਾਂ ਵੀ ਦੱਸਾਂਗੇ ਵੀ ਕਿੰਨਾ ਵਜਨ ਹੋਇਆ। ਝਾੜ ਮਿੱਤਰੋ ਪੂਰਾ ਟੌਪ ਦਾ ਝਾੜ ਹੈ। ਟੌਪ ਦਾ ਆਇਆ ਵੀ ਅੱਠ ਕੁ ਖੇਤ ਵੱਢੇ ਗਏ ਨੇ। ਅੱਠ ਕੁ ਖੇਤਾਂ ਦੇ ਵਿੱਚੋਂ ਟਰਾਲੀ ਐਦਾਂ ਦੀ ਹੋ ਗਈ, ਤੁਹਾਡੇ ਸਾਹਮਣੇ ਆ, ਤੁਹਾਨੂੰ ਦਿਖਾ ਦਿੰਨਾ ਕੋਲ ਜਾ ਕੇ ਵੀ। ਇਧਰੋਂ ਆਪਾਂ ਹਲੇ ਕੋਈ ਵੀ ਜਿਹੜਾ ਹੁਣ ਚੱਲ ਰਹੀ ਹੈ, ਇਹਦੇ 'ਚ ਇੱਕ ਵੀ ਟੈਂਕ ਨਹੀਂ ਪਾਇਆ। ਤੇ ਆਹ ਅੱਠ ਕੁ ਖੇਤਾਂ ਦੇ ਵਿੱਚੋਂ ਟਰਾਲੀ ਭਰ ਗਈ। 21 ਫੁੱਟੀ ਟਰਾਲੀ ਆ ਇਹ, 21 7.25 ਲਓ ਜੀ। ਆ ਇੱਥੇ ਕੁ ਇੱਕ ਟੈਂਕ ਪੈਂਦਾ ਬਸ, ਬਾਕੀ ਮਗਰੋਂ ਤਾਂ ਤਕਰੀਬਨ ਠੀਕ ਹੈ। ਮੰਨ ਕੇ ਚੱਲੋ ਵੀ ਟੈਂਕ ਜੇ ਪੂਰਾ ਠੋਕ ਕੇ ਪੈ ਗਿਆ, 20 ਕੁਆਂਟਲ ਮਸਾਂ ਪੈਣੀ ਆ, ਮਸਾਂ, ਅੱਵਲ ਤਾਂ ਪੈਂਦੀ ਨਹੀਂ। 20 ਕੁ ਕੁਆਂਟਲ ਮੰਨ ਕੇ ਚੱਲਦੇ ਆ ਵੀ ਆਪਾਂ ਪੈ ਜਾਣਗੇ ਹੋਰ ਇਹ 'ਚ। ਮੰਨ ਲਓ ਵੀ 9 ਕਿੱਲੇ, 8 ਕਿੱਲੇ ਵੱਢੇ ਗਏ, ਵੀ 9 ਕਿੱਲੇ ਜੇ ਕਿੱਲੇ ਦੀ ਪਾ ਲਈ, 9 ਕਿੱਲਿਆਂ ਚੋਂ ਟਰਾਲੀ ਫੁੱਲ ਭਰ ਗਈ। ਆਪਾਂ ਤੱਕਿਆ ਤੀ ਵੀ 10 ਕਿੱਲਿਆਂ ਚੋਂ ਭਰੂ, ਪਰ ਇਹ 9 ਚੋਂ ਭਰ ਗਈ। ਕੱਢਤੀ ਟੀਸੀ ਟਰਾਲੀ ਦੀ। 8.5 ਕਿੱਲਿਆਂ ਦੀ ਕਣਕ ਨਾਲ ਟੀਸੀ ਨਿਕਲ ਗਈ, 9 ਕਿੱਲਿਆਂ ਦੀ ਵੀ ਪੂਰੀ ਨਹੀਂ ਹੋਈ, ਕਿਉਂਕਿ ਕਿੱਲਾ ਵੱਢ ਨਹੀਂ ਹੋਇਆ। ਪਹਿਲਾਂ ਮੈਨੂੰ ਐਂ ਤੀ ਵੀ ਕਿੱਲਾ ਵੱਢਿਆ ਜਾਊ, ਪਰ ਨਹੀਂ ਵੱਢ ਹੋਇਆ। ਝਾੜ ਪੂਰਾ ਚੰਗਾ ਆਪਣੇ ਤਾਂ।
ਆਪਾਂ ਇਹਨੂੰ ਟਰੈਕਟਰ ਨੂੰ ਬਾਹਰ ਕੱਢ ਕੇ ਆਉਨੇ ਆ। ਉੱਤੇ ਮੌਸਮ ਖਰਾਬ ਹੋ ਗਿਆ, ਦੇਖੋ ਬੱਦਲ ਹੋ ਗਿਆ, ਇਸ ਕਰਕੇ ਇਹਨੂੰ ਲੈ ਕੇ ਚੱਲਦੇ ਆ, ਬਾਹਰ ਕੱਢ ਕੇ ਖੜਾਉਨੇ ਆ ਉੱਥੇ ਟਿਕਾਣੇ ਤੇ, ਤੋਰਦੇ ਆ ਇਹਨੂੰ, ਲੈ ਕੇ ਚੱਲਦੇ ਆ ਇੱਥੋਂ। ਤੇ ਆਪਣੀ ਪਹੁੰਚ ਗਈ 21 ਫੁੱਟੀ ਇਹ ਵੀ, ਉਹਦੇ ਲਾਈਆਂ ਨੇ ਪੱਲੀਆਂ ਪੁੱਲੀਆਂ। ਹੋ ਗਿਆ ਉਹੀ ਕੰਮ ਥੋੜ੍ਹੀ ਜਿਹੀ ਜਗ੍ਹਾ 'ਚ। ਕਣਕ ਵੱਢਣ ਆਏ ਤੀ ਤੇ ਹੁਣ 2-3 ਦਿਨ ਹੋ ਗਏ ਲਗਾਤਾਰ ਮੋਟਰ ਚੱਲਦੀ ਨੂੰ, ਤੇ ਕਿਤੇ ਮਾੜੀ ਮੋਟੀ ਖੱਡ ਪੈ ਗਈ ਤੇ ਆਹ ਖੂੰਜਾ ਜਿਹਾ ਭਰ ਗਿਆ ਤੇ ਕੱਟ ਮਾਰਿਆ ਉਹ ਸਾਹਮਣੇ ਆ। ਇੱਧਰ ਆ ਦੇਖੋ, ਆਹ ਤਾਂ ਸੁੱਕਾ ਹੀ ਆ, ਗਾਹਾਂ ਇਹ ਬਾਅਦ ਚ ਵੱਢ ਲੈਣਗੇ। ਤੇ ਆ ਜਿੰਨਾ ਡਿੱਗਿਆ ਡਿੱਗਿਆ, ਇਹ ਸਾਰਾ ਗਿੱਲਾ ਹੋ ਗਿਆ। ਦੇਖਦੇ ਆ ਵੱਢਿਆ ਜਾਊ ਜਾਂ ਫਿਰ ਰਹੂਗਾ ਜਿਵੇਂ ਵੀ ਹੈਗਾ। ਜਾਣੀ ਹੋਏ ਗਿਆ 5-7 ਵਿਸਵੇ ਜਗ੍ਹਾ ਗਿੱਲੀ। ਬਾਕੀ ਚੱਲਦਾ ਕੰਮ ਕਾਰ। ਆ ਘੇਰੇ ਦਾ ਘੇਰਾ ਵਗਣ ਲੱਗੇ ਨੇ, ਕਿਉਂਕਿ ਆਲ ਦਲੀਆਂ ਲਾਗਾਂ ਲੂਗਾਂ ਫੜੀਆਂ ਜਾਣਗੀਆਂ ਟਾਈਮ ਨਾਲ, ਫਿਰ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ। ਇਹ ਹੈਗੀ ਆ ਜੀ ਟਰਾਲੀ ਨੂਰ ਮਹਿਲੀਆ ਬਲਦੇਵ ਸਿੰਘ ਦੀ, ਬਹੁਤ ਟੌਪ ਦੀ ਟਰਾਲੀ ਆ ਇਹ ਵੀ, 21 ਫੁੱਟੀ ਆ ਮਿੱਤਰੋ, ਸਿਰਾ ਗੱਲਬਾਤ ਆ ਹਨਾ। ਇਹਦਾ ਥੋੜ੍ਹਾ ਜਿਹਾ ਬੈੱਡ ਛੋਟਾ ਦੂਸਰੀ ਟਰਾਲੀ ਨਾਲੋਂ। ਦੇਖਦੇ ਆ ਹੁਣ ਇਹਦੇ 'ਚ ਕਿੰਨੇ ਕਿੱਲਿਆਂ ਦਾ ਮਾਲ ਪੈਂਦਾ ਏ। ਲਓ ਜੀ ਮਿੱਤਰੋ, ਦੂਸਰੀ ਟਰਾਲੀ ਵੀ ਇੱਥੇ ਕੁ ਤੱਕ ਪਹੁੰਚ ਗਈ ਤੇ ਤਕਰੀਬਨ ਦੋ ਕੁ ਟੈਂਕ ਉਰੇ ਖੜ੍ਹੇ ਨੇ ਇੱਧਰ, ਤੇ ਆਹ ਖੜ੍ਹੀ ਆ, ਤੇ 7 ਵਿੱਘੇ ਉਹ ਫੈਕਟਰੀ ਮਗਰ ਖੜ੍ਹੀ ਆ ਉਰੇ। ਉਧਰ ਗਏ ਲਾਗਾਂ ਲੂਗਾਂ ਵੱਢਣ ਰਾਜੂ ਹੋਣੀ।
ਤੇ ਤਿੰਨ ਚਾਰ ਗੇੜੇ ਆ ਖੜੇ ਨੇ। ਬਾਕੀ ਉਹ ਪਾਣੀ ਪੇ ਵਾਲਾ ਸਾਹਮਣੇ ਆ ਵੱਢ ਕੇ ਫਿਰ ਬਾਅਦ ਚ ਮੈਂ ਕਿਹਾ ਪਾਣੀ ਪੇ ਵਾਲਾ ਦੇਖਾਂਗੇ ਜਿੰਨਾ ਕੁ ਵੱਢਿਆ ਗਿਆ। ਤਕਰੀਬਨ ਟਰਾਲੀ ਆਪਣੀ ਲਵੇ ਲੱਗ ਜਾਣੀ ਆ। ਬਹੁਤ ਵਧੀਆ ਝਾੜ ਹੈ ਕਣਕ ਦਾ, ਬਹੁਤ ਸੋਹਣਾ, ਜਿੰਨਾ ਕਹਿ ਸਕਦੇ ਹੋ ਤੁਸੀਂ। ਮੋਤੀਆਂ ਵਰਗੀ ਕਣਕ ਐਨ ਪੂਰੀ ਮੋਟੀ ਮੋਟੀ। ਜਿਹੜੀ ਮੱਖੀ ਆ ਰਹੀ ਹੈ ਮਿੱਤਰੋ, ਇਹ ਹਟ ਨਹੀਂ ਸਕਦੀ ਕਿਉਂਕਿ ਡਿੱਗੀ ਵੀ ਆ, ਲਾਣ ਸਾਰਾ ਲੰਘਦਾ। ਤੇ ਉਰੇ ਥੋੜੀ ਜੀ ਪ੍ਰੋਬਲਮ ਚੂਹੇ ਚਾਹਿਆਂ ਦੀ ਤੀਗੀ ਤੇ ਬਾਅਦ ਚ ਫੁੱਟੀ ਫਾਟੀ ਹੋਈ ਆ, ਇਸ ਕਰ ਘੁੰਡੀ ਜੀ ਆਉਂਦੀ ਜਿਹੜੀ ਹਰੇ ਬਾਈ ਜੀ ਵਾਲੀ, ਉਹ ਵੀ ਹੈਗੀ ਆ। ਤੇ ਬਾਕੀ ਸੂਰਾਂ ਸਾਰਾਂ ਨੇ ਵੀ ਮਿੱਧੀ ਹੋਈ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਬਹੁਤ ਜ਼ਿਆਦਾ ਵਧੀਆ ਇਸ ਵਾਰ ਕਣਕ ਦਾ ਝਾੜ ਹੈ। ਮਨ ਖੁਸ਼ ਕਰਤਾ ਪਰਮਾਤਮਾ ਨੇ, ਦੇਣਾ ਉਹਨੇ ਹੀ ਆ ਜੋ ਕੁਛ ਦੇਣਾ, ਪੂਰਾ ਘੈਂਟ ਝਾੜ ਆ। ਸੂਰਜ ਦੇਵਤਾ ਇੱਥੇ ਕੁ ਪਹੁੰਚ ਗਿਆ ਤੇ ਚਲੋ ਟਾਈਮ ਨਾਲ ਵਿਹਲੇ ਹੋ ਜਾਂਗੇ, 8 ਕੁ ਵੱਜ ਜਾਣਗੇ। 3630 ਵਾਲੀ ਵੀ ਟਰਾਲੀ ਲੱਗ ਗਈ ਲਵੇ। ਤੇ ਅੱਜ ਮੌਸਮ ਸਾਰੀ ਦਿਹਾੜੀ ਕਦੇ ਹਵਾ, ਕਦੇ ਬੱਦਲਵਾਈ, ਕਦੇ ਹਵਾ, ਕਦੇ ਬੱਦਲਵਾਈ। ਤੇ ਹੁਣ ਮਾੜਾ ਜਿਹਾ ਟਿਕਿਆ। ਟੈਂਕ ਪੂਰਾ ਠੋਕ ਕੇ ਭਰ ਕੇ ਕੱਢਿਆ ਹੁਣ ਇਹਨਾਂ ਨੇ। ਉਰਲੇ ਪਾਸੇ ਵੀ ਸੀਸੇ ਨੂੰ ਦਾਣੇ ਆ ਗਏ, ਤੇੜਾ ਕੈ ਬੰਦੇ ਕੋਲ ਦੀਂਦਾ ਸੀਸਾ। ਇਹ ਆਪਣੀ ਮੱਕੀ ਤੇ ਪਾਣੀ ਚੱਲੀ ਜਾਂਦੇ ਨੇ। ਬਹੁਤ ਵਧੀਆ, ਜਿਵੇਂ ਪਹਿਲਾ ਸਾਲ ਸੀ, ਬਹੁਤ ਹੀ ਘੈਂਟ ਖੜੀ ਆ ਮੱਕੀ ਤੇ ਬਹੁਤ ਹੀ ਘੈਂਟ ਹੋਈ ਆ ਆਪਣੀ ਕਣਕ ਕਲਰ ਵਾਲੀ ਪਲਾਟਾਂ ਦੀ। ਨਜ਼ਾਰਾ ਲਿਆ ਤਾ ਪ੍ਰਮਾਤਮਾ ਨੇ, ਬਹੁਤ ਸੋਹਣਾ ਨਿਕਾਲ ਹੋਇਆ, ਬਹੁਤ ਹੀ ਸੋਹਣਾ। ਸ਼ੁਕਰ ਆ ਦਾਤਿਆ ਤੇਰਾ। ਉਧਰ ਕਟਰ ਲੱਗਿਆ ਲਗਾਇਆ ਚਲਿਆ ਜਾਊ। ਪਹੀ ਚੌੜੀ ਤੰਗ ਤਾਂ ਨਹੀਂ ਉਹ? ਮੈਨੂੰ ਨਹੀਂ ਪਤਾ। ਪਰਲੇ ਪਾਸੇ ਜੀ ਰਾਹ ਹੈ ਨਹੀਂ, ਕਣਕ ਵੱਢੀ ਗਈ ਹੋਊਗੀ ਉਹ ਫੈਕਟਰੀ ਦੇ ਉੱਪਰ ਜੀ ਕਿ ਨਹੀਂ? ਇੱਧਰੋਂ ਵੱਢ ਹੋ ਗਿਆ ਜੀ, ਉਧਰ ਨੂੰ ਜਾਂਦੇ ਆ ਲੈ ਕੇ ਮਸ਼ੀਨ। ਕਟਰ ਲਾਉਂਦੇ ਨੇ, ਕਟਰ ਲਾ ਕੇ 7 ਵਿੱਘੇ ਜਗ੍ਹਾ ਰਹਿ ਗਈ, ਉਹ ਵੱਢ ਕੇ ਪਿੰਡ ਨੂੰ ਚੱਲਾਂਗੇ।
37 30 ਨੂੰ ਕੱਢਦਾ ਬਾਹਰ, 21 ਫੁੱਟੀ ਪਾਈ ਵੀ ਆ ਇਹਦੀ। ਇਹ 'ਚ ਦੋ ਟੈਂਕਾਂ ਦੀ ਘਾਟ ਆ, ਉਹੀ ਉਧਰੋਂ ਪੈ ਜਾਣੇ ਨੇ। ਇਹ 22 ਮਿੰਟ ਹੋ ਗਏ, 7 ਵਿੱਘੇ ਜਗ੍ਹਾ ਰਹਿ ਗਈ। ਥੋੜੀ ਜਿਹੀ ਪ੍ਰੋਬਲਮ ਆ ਗਈ ਸਾਨੂੰ ਉਰੇ, ਜਗ੍ਹਾ ਘੱਟ ਤੀ ਕਟਰ ਪਾਉਣ ਦੀ, ਪਹੀ ਦੇ ਵਿੱਚ ਇਹ ਘੁਮਾ ਘਮੂ ਕੇ ਸਿੱਧਾ ਜਿਹਾ ਕਰਕੇ ਪਾਇਆ ਤੇ ਲਾਤਾ ਕੱਟ। 7 ਵਿੱਘੇ ਜਗ੍ਹਾ ਇਹ, ਮਿੱਠੀ ਚਾਲ ਤੇ ਵੱਢ ਲੈਣਾ ਹੌਲੀ ਹੌਲੀ। ਲਈ ਨਿਬੜ ਗਿਆ ਜੀ ਆਪਣਾ ਕੰਮ ਕਣਕ ਵਢਾਈ ਦਾ। ਲਾਸਟ ਟੈਂਕਾ ਕੱਢ ਰਿਹਾ ਲਾਡੀ ਬਾਈ। ਜਿਹੜਾ ਗਿੱਲਾ ਥਾਂ ਤੀ ਉਹ ਰਹਿ ਗਿਆ, ਉਹ ਹੁਣ ਆਪਾਂ ਜਾਂ ਤਾਂ ਰੀਪਰ ਰਾਹੀਂ ਕੱਢਾਂਗੇ ਜਾਂ ਫਿਰ ਕੰਬਾਈਨ ਇੱਥੇ ਲਵੇ DC ਬਾਈ ਦੀ ਹੋਈ ਤਾਂ ਉਹ ਤੋਂ ਵਢਾ ਲਾਂਗੇ, ਨਹੀਂ ਫਿਰ ਆਪਾਂ ਨੂੰ ਸਪੈਸ਼ਲ ਲਿਆਉਣੀ ਪੈਣੀ ਹੈ। ਦੇਖੀ ਜਾਂਦੀ ਹੈ ਜਿੱਦਾਂ ਵੀ ਹੁੰਦੀ ਆ। ਜਗ੍ਹਾ ਹੈਗੀ ਆ, ਮੰਨ ਲਓ ਵੀ ਤੁਸੀਂ ਉਹ ਅੱਧਾ ਕੁ ਵਿੱਘਾ ਥਾਂ ਤੋਂ ਥੋੜੀ ਮੋਟੀ ਘੱਟ ਵੀ ਹੋ ਸਕਦੀ, ਅੱਧਾ ਵਿੱਘਾ ਵੀ ਹੋ ਸਕਦਾ। ਤੇ ਉਰੇ ਫਤਿਹ ਹੋ ਗਿਆ ਕੰਮ ਕਣਕ ਵਢਾਈ ਦਾ, ਕੱਲਾ ਰਹਿ ਗਿਆ ਤੂੜੀ ਦਾ ਤੇ ਮੱਕੀ ਵਢਾਈ ਦਾ। ਚਲੋ ਮੱਕੀ ਨੂੰ ਹਲੇ ਚੱਲਦਾ ਪਾਣੀ, ਤੁਹਾਨੂੰ ਪਤਾ ਹੀ ਆ, ਤੇ ਤੂੜੀ ਬਣਾਵਾਂਗੇ 5-7 ਦਿਨ ਅਟਕ ਕੇ। ਤੇ ਜੱਸਾ ਆਰਾਮ ਨਾਲ ਬੈਠਾ ਟਰਾਲੇ ਤੇ, ਖੁਸ਼ ਹੋਇਆ, ਦੰਦ ਕੱਢਦਾ। ਹੁਣ ਚੱਲਦੇ ਆਂ ਲਾਹ ਕੇ ਕਟਰ ਆਪਾਂ ਟਰਾਲੀਆਂ ਲੈ ਕੇ ਪਿੰਡ ਨੂੰ, ਨਾਲੇ ਕੰਬਾਈਨ। ਅੱਧਾ ਪੌਣਾ ਘੰਟਾ ਲੱਗੂ ਜਾਣ ਨੂੰ ਪਿੰਡ। ਟਰਾਲੀਆਂ ਦੋਏ ਪੂਰੀਆਂ ਸੋਹਣੀਆਂ ਇੱਕੋ ਜਿਹੀਆਂ ਹੋ ਗਈਆਂ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ।